ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਰੋਵਣ ਹਾਰੈ ਝੂਠ ਕਮਾਨਾ, ਹਸ ਹਸ ਸੋ ਕਰਤ ਵੇਗਾਨਾ। ਕੋ ਮੂਆ ਕਾ ਕੈ ਘਰ ਰਾਵ ਗਵਨ, ਕੋ ਰੋਵੈ ਹਸ ਹਸ ਪਾਵਨ। ਰਹਾਉ। ਬਾਲ ਬਿਵਸਥਾ ਤੇ ਬਿਰਧਾਨਾ, ਬਹੁ ਜਨਮ ਮੂਕਾ ਫਿਰ ਪਛਤਾਨਾ। ਤ੍ਰਿਗੁਣ ਮੈਂ ਵਰਤੈ ਸੰਸਾਰਾ, ਨਰਕ ਸੁਰਗ ਫਿਰ ਫਿਰ ਅਵਤਾਰਾ। ਕਹ ਨਾਨਕ ਜੋ ਲਾਇਆ ਨਾਮ, ਸਫਲ ਜਨਮ ਤਾ ਕਾ ਪਰਵਾਨ। ਕਹ ਨਾਨਕ ਜੋ ਲਾਇਆ ਨਾਮ, ਸਫਲ ਜਨਮ ਤਾ ਕਾ ਪਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਾਹੀ ਕਛ ਹੋ ਜਹੀ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਖ ਲਿਓ, ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆ। ਸੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਨਿਵਾਜਨਾ ਕੀਤਾ ਹੈ ਬਖਸ਼ਿਸ਼ ਰਹਿਮਤ ਪਾ ਕੇ ਅੱਜ ਦੇ ਪਾਵਨ ਸ਼ਬਦ ਦੇ ਵਿੱਚ, ਜੋ ਕਿ ਸਤਿਗੁਰਾਂ ਦੀ ਪਾਵਨ ਫਰਮਾਨ ਹੈ ਬਾਣੀ ਦਾ। ਆਸਾ ਰਾਗ ਚ ਬਾਣੀ ਤੇ ਸਤਿਗੁਰੂ ਕਹਿੰਦੇ ਨੇ, ਨੱਚ ਨੱਚ ਹੱਸੈ ਚੱਲੈ ਸੇ ਰੋਏ, ਉੱਡ ਨਾ ਜਾਹੀ ਸਿੱਧ ਨਾ ਹੋਏ। ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਉ ਤਿਨਾ ਮਨ ਭਾਉ। ਆਸਾ ਰਾਗ ਵਿੱਚ ਬਖਸ਼ਿਸ਼ ਕਰਦੇ ਨੇ ਭਾਈ।
ਕਈ ਐਸੇ ਨੇ ਜਿਹੜੇ ਨੱਚਦੇ ਨੇ, ਹੱਸ ਰਹੇ ਨੇ, ਕਈ ਐਸੇ ਨੇ ਵੈਰਾਗ 'ਚ ਨੇ, ਰੋ ਵੀ ਰਹੇ ਨੇ। ਪਰ ਇਸ ਦਾ ਰੋਣਾ, ਵਿਰਲਾਪ ਕਰਨਾ ਤੇ ਹੱਸਣਾ, ਰੰਗ ਚੇਤਕ ਮਨਾਣੇ ਕੀ ਅਸਲੀ ਹਨ? ਕੀ ਇਹ ਕੰਮ ਚ ਆਣਗੇ ਜਾਂ ਫਜ਼ੂਲ ਹੈ? ਜਿਹਨੂੰ ਸਤਿਗੁਰੂ ਕਹਿੰਦੇ ਨੇ, ਅੱਖੀਂ ਦੇਖ ਨਾ ਰਜਦੀਆਂ ਬਹੁ ਰੰਗ ਤਮਾਸ਼ੇ। ਕਹਿੰਦੇ ਜਿੰਨੇ ਮਰਜ਼ੀ ਰੰਗ ਨਾਟਕ ਚੇਤਕ ਦੇਖ ਲੈ, ਨਾ ਤੇਰੀਆਂ ਅੱਖਾਂ ਨੇ ਰਜਣਾ ਤੇ ਨਾ ਹੀ ਤੇਰੇ ਕੰਨਾਂ ਨੇ ਤੇ ਨਾ ਹੀ ਤੇਰੀ ਰਸਨਾ ਨੇ ਰਜਣਾ। ਕਹਿੰਦੇ ਭਾਈ ਤੇ ਕਿਸ ਤਰ੍ਹਾਂ ਮੁਕਤੀ ਹੋਵੇਗੀ, ਕੇਵਲ ਮੁਕਤੀ ਕਿਸ ਤਰ੍ਹਾਂ ਪ੍ਰਾਪਤ ਹੁੰਦੀ ਹੈ? ਅੱਜ ਦੇ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਆਓ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ, ਜੋ ਕਿ ਲੜੀਵਾਰ 75 ਨੰਬਰ ਸ਼ਬਦ ਹੈ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 389 ਅੰਗ ਤੇ ਸੁਸ਼ੋਭਿਤ ਹੈ। ਕੋ ਮੂਆ ਕਾ ਕੈ ਘਰ ਗਾਵਣ। ਕੋ ਮੂਆ, ਕਹਿੰਦੇ ਭਾਈ ਇਸ ਸੰਸਾਰ ਵਿੱਚ ਕੋਈ ਮਰਿਆ ਹੈ ਤੇ ਉਹਦੇ ਵਿਯੋਗ ਦੇ ਵਿੱਚ ਕੋਈ ਰੋ ਵੀ ਰਿਹਾ ਹੈ, ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਇ ਲੈ ਛਾਡ ਸਗਲ ਜੰਜਾਲ। ਜੰਜਾਲ ਕਿਉਂ ਕਿਹਾ? ਗ੍ਰਸਤੀ ਨੂੰ ਜੰਜਾਲ ਤਾਂ ਸਤਿਗੁਰਾਂ ਨੇ ਕਿਹਾ ਜੇ ਇਹਦੇ ਵਿੱਚ ਲੋਭ ਵਿੱਚ, ਮੋਹ ਵਿੱਚ, ਈਰਖਾ ਵਿੱਚ ਬੱਝਿਆ, ਤ੍ਰਿਗੁਣੀ ਮਾਇਆ ਵਿੱਚ ਬੱਝਿਆ, ਤੇ ਇਹ ਸੰਸਾਰ ਜੰਜਾਲ ਰੂਪੀ ਹੈ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਜੰਜਾਲਾਂ ਵਿੱਚ ਫਸਿਆ, ਜੰਜੀਰਾਂ ਵਿੱਚ ਫਸਿਆ, ਜਿੰਨੇ ਔਗਣ ਕਮਾ ਰਹੇ ਆ, ਜਿੰਨੀ ਨਿੰਦਿਆ ਚੁਗਲੀ ਕਰ ਰਹੇ ਆ, ਤੂੰ ਕਹਿ ਰਿਹਾ ਮੈਂ ਕਿਸੇ ਨੂੰ ਨੀਵਾਂ ਦਿਖਾ ਕੇ ਸਿਆਣਾ ਹੋ ਰਿਹਾ। ਨਹੀਂ, ਸਤਿਗੁਰੂ ਕਹਿੰਦੇ ਨਹੀਂ ਭਾਈ, ਜਿੰਨੇ ਔਗਣ ਕਮਾ ਰਹੇ ਆ, ਜਿੰਨਾ ਕਿਸੇ ਨੂੰ ਨੀਵਾਂ ਦਿਖਾ ਰਿਹਾ, ਓਨਾ ਤੂੰ ਆਪ ਖੁਦ ਜੰਜੀਰਾਂ ਵਿੱਚ ਫਸ ਰਿਹਾ ਜੰਮਣ ਮਰਨ ਦੀਆਂ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਕੋ ਮੂਆ ਕਾ ਕੈ ਘਰ ਗਾਵਣ। ਕਹਿੰਦੇ ਕੋਈ ਮਰਿਆ ਹੈ ਤੇ ਕੋਈ ਗੀਤ ਗਾਣੇ ਕਰਦਾ ਹੈ, ਨੱਚਣਾ ਟੱਪਣਾ ਕਰਦਾ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਗੁਰੂ ਅਰਜਨ ਸਾਹਿਬ ਜੀ ਜਦੋਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਵੱਲ ਕੂਚ ਕਰ ਰਹੇ ਨੇ ਤੇ ਉਸ ਸਮੇਂ ਇਹ ਹਾਲ ਦੇਖ ਰਹੇ ਨੇ, ਕੋਈ ਕਿਸੇ ਦੇ ਘਰ ਵਿੱਚ ਅਰਥੀ ਉੱਠ ਰਹੀ ਹੈ ਤੇ ਕਿਸੇ ਦੇ ਘਰ ਵਿੱਚ ਜੰਜ ਉੱਠ ਰਹੀ ਹੈ।
ਕੋਈ ਰੋ ਰਿਹਾ ਹੈ, ਕੋਈ ਹੱਸ ਖੇਡ ਰਿਹਾ ਹੈ। ਉਸ ਖੇਡ ਨੂੰ ਸਤਿਗੁਰਾਂ ਨੇ ਪਾਵਨ ਸ਼ਬਦ ਦੇ ਵਿੱਚ ਅੱਜ ਅੰਕਿਤ ਕੀਤਾ। ਕਹਿੰਦੇ ਕੋਈ ਹੱਸ ਰਿਹਾ, ਕੋਈ ਰੋ ਰਿਹਾ, ਕੋਈ ਗਾਣੇ ਗਾ ਰਿਹਾ। ਕੋ ਰੋਵੈ ਕੋ ਹੱਸ ਹੱਸ ਪਾਵਨ ਰਹਾਉ। ਜਿਹੜਾ ਮੋਏ ਮਰ ਗਿਆ ਉਹਨੂੰ ਰੋ ਵੀ ਰਹੇ ਨੇ ਕਈ। ਕੋ ਹੱਸ ਹੱਸ ਪਾਵਨ, ਜਿਨ੍ਹਾਂ ਦੇ ਘਰ ਕੋਈ ਵਿਆਹ ਦਾ, ਕੋਈ ਸ਼ਾਦੀ ਦਾ, ਕੋਈ ਫੰਕਸ਼ਨ ਰੱਖਿਆ ਹੋਇਆ, ਕੋਈ ਓਕੇਜ਼ਨ ਹੈ, ਤੇ ਉਹ ਓਕੇਜ਼ਨ ਦੇ ਮੌਕੇ ਤੇ ਕਹਿੰਦੇ ਹੱਸ ਵੀ ਰਿਹਾ, ਹੱਸ ਹੱਸ ਪਾਵਨ, ਆਨੰਦ ਮਾਣ ਰਹੇ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ, ਜਿਹਨੂੰ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਇਹ ਸੰਸਾਰ ਐਸਾ ਹੈ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਮਰ ਵਰਤਾਇਆ। ਕੋਈ ਇੱਥੇ ਰੋ ਰਿਹਾ, ਕੋਈ ਹੱਸ ਰਿਹਾ, ਕੋਈ ਦੁਖੀ ਹੈ, ਕੋਈ ਸੁਖੀ ਹੈ। ਇਹ ਸੰਸਾਰ ਦੀ ਖੇਡ ਹੈ, ਕਿਉਂਕਿ ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਦੁੱਖ ਤੋਂ ਬਾਅਦ ਸੁੱਖ ਤੇ ਸੁੱਖ ਤੋਂ ਬਾਅਦ ਦੁੱਖ ਆਣਾ ਕੁਦਰਤ ਦਾ ਵਿਧਾਨ, ਵਿਧੀ ਦਾ ਵਿਧਾਨ ਹੈ, ਇਹਨੂੰ ਕੋਈ ਟਾਲਣੀਆਂ ਨਹੀਂ ਹੈ। ਕੁਦਰਤ ਦਾ ਨੇਮ ਹੈ ਵੀ ਦਿਨ ਤੋਂ ਬਾਅਦ ਰਾਤ ਪੈਣੀ ਹੈ। ਦਿਨ ਚਲਸੀ ਪੌਸੀ ਰਾਤ, ਰਾਤ ਪੈਣੀ ਹੈ ਦਿਨ ਤੋਂ ਬਾਅਦ। ਜੇ ਰਾਤ ਪਈ ਹੈ ਤੇ ਉਹ ਫੁਟਾਲਾ ਵੀ ਹੋਣਾ, ਇਹ ਨੇਮ ਹੈ ਕੁਦਰਤ ਦਾ, ਇਹਨੂੰ ਕੋਈ ਨਹੀਂ ਟਾਲਣੀਆਂ, ਕੋਈ ਰੋਕਣੀਆਂ ਨਹੀਂ। ਕਿਧਰੇ ਦਿਨ ਚੜ੍ਹਨੋਂ ਕਿਤੇ ਰੁਕਿਆ ਅਜੇ ਤੱਕ? ਨਹੀਂ ਰੁਕਿਆ। ਜਾਂ ਦਿਨ ਢਲਣੋਂ ਰੁਕਿਆ? ਨਹੀਂ ਰੁਕਿਆ। ਪਰ ਭਾਈ ਸਤਿਗੁਰੂ ਇਹੀ ਬਖਸ਼ਿਸ਼ ਕਰਦੇ ਨੇ, ਨਹੀਂ ਸਮਝ ਆਂਦੀ ਨਾ, ਘੱਟੋ ਘੱਟ ਕੁਦਰਤ ਤੋਂ ਹੀ ਦੇਖ ਲੈ, ਤੈਨੂੰ ਕੁਦਰਤ ਹੀ ਸੰਕੇਤ ਦੇ ਰਹੀ ਹੈ ਵੀ ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਵੀ ਚਲਣਾ, ਗਵਨ ਕਰਨ ਸਿਰ ਊਪਰ ਮਰਨਾ। ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਕਹਿੰਦੇ ਇਆਨਾ ਬਣ ਕੇ, ਮੂਰਖ ਬਣ ਕੇ ਕਿਉਂ ਸੁੱਤਾ ਹੈ? ਇਹ ਝੂਠੇ ਜਗਤ ਨੂੰ ਤੂੰ ਸੱਚ ਕਰਕੇ ਮੰਨੀ ਬੈਠਾ। ਝੂਠ ਬਾਤ ਸੱਚ ਕਰ ਜਾਤੀ, ਜਿਹੜੀ ਬਾਤ ਝੂਠੀ ਹੈ ਉਹਨੂੰ ਸੱਚੀ ਮੰਨੀ ਬੈਠਾ ਹੈ। ਸੰਸਾਰ ਝੂਠ ਹੈ, ਜਾਣਾ ਹੈ, ਜੋ ਆਇਆ ਉਹਨੇ ਜਾਣਾ ਹੈ। ਰਾਮ ਗਇਓ ਰਾਵਣ ਗਇਓ ਜਗ ਕੋ ਪਰਵਾਰ ਕੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਅੱਜ ਹਲੂਣਾ ਦਿੱਤਾ ਭਾਈ, ਜਾਗ ਜਾ, ਨਹੀਂ ਤਾਂ ਕਬੀਰ ਸੂਤਾ ਕਿਆ ਕਰੈ ਉੱਠ ਕੇ ਨਾ ਜਪੈ ਮੁਰਾਰ, ਇੱਕ ਦਿਨ ਸੋਭਨ ਹੋਏਗੋ ਲਾਂਭੇ ਗੁੰਡ ਪਸਾਰ। ਇਹਨੂੰ ਸੱਚਾ ਮੰਨੀ ਬੈਠਾ, ਇੱਕ ਦਿਨ ਐਸੀ ਨੀਂਦਰ ਸੋਏਗਾ ਉਹ ਤੇਰੀ ਸੰਸਾਰ ਜਗਾਂਦਾ ਵੀ ਰਹੇ ਤਾਂ ਵੀ ਨਹੀਂ ਜਾਗੇਗਾ। ਇੱਕ ਦਿਨ ਨੀਂਦ ਆਣੀ ਜ਼ਰੂਰ ਹੈ ਸਭ ਨੂੰ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਇਹੀ ਦ੍ਰਿਸ਼ਟਾਂਤ ਨੂੰ ਕਲੀਅਰ ਕਰਦੇ ਨੇ ਭਾਈ, ਇਸ ਸੰਸਾਰ ਦਾ ਆਵਣ ਜਾਣ ਦਾ ਗੇੜ ਬਣਿਆ। ਹਰ ਸਕਿੰਟ ਵਿੱਚ ਕੋਈ ਬੱਚਾ ਜਨਮ ਲੈ ਰਿਹਾ ਤੇ ਹਰ ਸਕਿੰਟ ਵਿੱਚ ਕੋਈ ਇਸ ਸੰਸਾਰ ਤੋਂ ਕੂਚ ਕਰ ਰਿਹਾ, ਹਰ ਸਕਿੰਟ ਵਿੱਚ, ਕਿਉਂਕਿ ਇਹ ਸਰਕਲ ਬਣਿਆ ਧਰਤੀ ਦਾ। ਜਿਵੇਂ ਕੁਦਰਤ ਦਾ ਨੇਮ ਹੈ ਵੀ ਠੰਡ ਤੋਂ ਬਾਅਦ ਗਰਮੀ ਆਣੀ ਹੈ ਤੇ ਗਰਮੀ ਤੋਂ ਬਾਅਦ ਫਿਰ ਠੰਡ ਆਣੀ ਹੈ। ਰੁੱਤ ਫਿਰਦੀ ਹੈ, 6 ਰੁੱਤਾਂ ਫਿਰਦੀਆਂ ਨੇ, ਘੁੰਮਦੀਆਂ ਨੇ, ਚੱਕਰ ਘੁਮਾਉਂਦੀਆਂ ਨੇ 6 ਰੁੱਤਾਂ ਸੰਸਾਰ ਦਾ। ਤੇ ਕਹਿੰਦੇ ਇਸੇ ਤਰ੍ਹਾਂ ਭਾਈ ਇਸ ਸੰਸਾਰ ਤੋਂ ਕੂਚ ਕਰਨਾ ਇਹ ਵੀ ਅਟਲ ਸੱਚਾਈ ਹੈ। ਜਿੰਨੀ ਛੇਤੀ ਮੰਨ ਲਏਗਾ ਸੁੱਖ ਹੈ, ਨਹੀਂ ਤਾਂ ਦੁਨੀਆ 'ਚ ਕੋਈ ਦੁਖੀ ਨਹੀਂ ਜਿੰਨਾ ਤੂੰ ਦੁਖੀ ਹੋ ਜਾਏਗਾ, ਕਿਉਂਕਿ ਮੰਨਣਾ ਸਭ ਤੋਂ ਵੱਡਾ ਹੈ। ਮੰਨੇ ਬਾਅਦ ਹੀ ਨਿਧਿਆਸਨ ਅਵਸਥਾ ਮਿਲੇਗੀ ਨਾ, ਮੰਨੇ ਤੋਂ ਬਿਨਾਂ ਥੋੜੀ। ਸਤਿਗੁਰੂ ਕਹਿੰਦੇ ਭਾਈ ਕਈ ਹੱਸ ਰਹੇ ਨੇ, ਕਈ ਰੋ ਰਹੇ ਨੇ, ਵਿਰਲਾਪ ਕਰ ਰਹੇ ਨੇ, ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ, ਰੋਵਣ ਹਾਰੈ ਝੂਠ ਕਮਾਨਾ। ਆਸਾ ਰਾਗ ਪੰਜਵੇਂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਕਹਿੰਦੇ ਜਿਹੜੇ ਰੋਵਣ ਹਾਰ ਹੈ, ਜਿਹੜੇ ਰੋਂਦੇ ਨੇ ਮਰੇ ਬੰਦੇ ਨੂੰ, ਕਿਉਂਕਿ ਕੇਂਦਰੀ ਭਾਵ ਤਾਂ ਪਹਿਲਾਂ ਵਿਚਾਰੀ ਦਾ ਤਾਂ ਕਿ ਪਤਾ ਲੱਗ ਜਾਏ ਵੀ ਸਤਿਗੁਰੂ ਅੱਜ ਦੇ ਸ਼ਬਦ ਵਿੱਚ ਕਹਿ ਕੀ ਰਹੇ ਨੇ, ਕਿਸ ਵਿਸ਼ੇ ਤੇ ਗੱਲ ਹੈ, ਕਿਉਂਕਿ ਹਰੇਕ ਸ਼ਬਦ ਦਾ ਇੱਕ ਵਿਸ਼ਾ ਹੈ। ਘਰ ਵਿੱਚ ਡਿਸਕਸ਼ਨ ਜਾਂ ਗਰੁੱਪ ਡਿਸਕਸ਼ਨ ਜਾਂ ਕਲਾਸ ਡਿਸਕਸ਼ਨ ਹੁੰਦੀ ਹੈ, ਉਹਦਾ ਵੀ ਕੋਈ ਨਾ ਕੋਈ ਟੌਪਿਕ ਹੁੰਦਾ ਹੈ। ਮਾਫ ਕਰਨਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪੂਰੀ ਦੀ ਸੰਪੂਰਨ ਬਾਣੀ ਮਨੁੱਖ ਦੇ ਜਨਮ ਤੋਂ ਪਹਿਲਾਂ ਤੋਂ ਲੈ ਕੇ ਮਨੁੱਖ ਦੇ ਮਰਨ ਤੋਂ ਬਾਅਦ ਤੱਕ ਦੇ ਇੱਕ ਇੱਕ ਟੌਪਿਕ ਤੇ ਬਾਣੀ ਰਚੀ ਹੈ ਸਤਿਗੁਰਾਂ ਨੇ, ਇੱਕ ਇੱਕ ਟੌਪਿਕ ਤੇ, ਇੱਕ ਇੱਕ ਵਿਸ਼ੇ ਤੇ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦੇ ਨੇ ਰੋਵਣ ਹਾਰੈ ਝੂਠ ਕਮਾਨਾ। ਜਿਹਨੂੰ ਸਤਿਗੁਰੂ ਕਹਿੰਦੇ ਜੇ ਰੋਣਾ ਹੈ ਨਾ ਮਰੇ ਨੂੰ, ਝੂਠ ਕਮਾ ਰਿਹਾ, ਝੂਠ ਇਕੱਠਾ ਕਰ ਰਿਹਾ, ਮਾਟੀ ਮਾਟੀ ਹੋਈ ਇੱਕ ਰੋਵਣ ਹਾਰੇ ਕੀ ਕਵਨ ਟੇਕ, ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਪਿਆ। ਕਹਿੰਦੇ ਆਪਾਂ ਕਹਿ ਦਿੰਦੇ ਹਾਂ ਜੀ ਫਲਾਣਾ ਬੰਦਾ ਚੜ੍ਹਾਈ ਕਰ ਗਿਆ, ਕਹਿੰਦੇ ਮਰਿਆ ਕੀ ਹੈ, ਇਹਨੇ ਤਾਂ ਚੱਲਣਾ ਕੀਤਾ ਇਸ ਸੰਸਾਰ ਤੋਂ। ਬਸ ਜਿਵੇਂ ਰੈਣ ਪ੍ਰਾਹੁਣੀ ਉਠ ਚਲਸੈ ਪ੍ਰਭਾਤ, ਕਿਆ ਤੂੰ ਰਤਾ ਗ੍ਰਸਤ ਸੋ ਸਭ ਫੁੱਲਾਂ ਕੀ ਬਾਗਾਤ, ਮੇਰੀ ਮੇਰੀ ਕਿਆ ਕਰੈ ਜਿਨ ਦੀਆ ਸੋ ਪ੍ਰਭ ਲੋੜ। ਕਹਿੰਦੇ ਜਿਹਨੇ ਇਹ ਸਾਰੀ ਫੁੱਲਾਂ ਦੀ ਬਗਾਤ, ਜਿਵੇਂ ਰਾਤ ਨੂੰ ਪ੍ਰਾਹੁਣਾ ਆਏ, ਭਲਕੇ ਪ੍ਰਾਹੁਣਾ ਉੱਠ ਕੇ ਚਲਾ ਜਾਂਦਾ ਹੈ, ਇੱਕ ਦਿਨ ਰਿਹਾ, ਦੋ ਦਿਨ ਰਿਹਾ, ਚਲਾ ਜਾਂਦਾ ਹੈ। ਤੇ ਭਾਈ ਤੂੰ ਵੀ ਪ੍ਰਾਹੁਣੇ ਦੀ ਤਰ੍ਹਾਂ, ਜੈਸੇ ਰੈਣ ਪ੍ਰਾਹੁਣੇ ਉੱਠ ਚਲਸੈ ਪ੍ਰਭਾਤ, ਪ੍ਰਾਹੁਣੇ ਦੀ ਤਰ੍ਹਾਂ ਤੂੰ ਵੀ ਉੱਠ ਕੇ ਇੱਕ ਦਿਨ ਤੁਰ ਪਏਗਾ। ਕਿਆ ਤੂੰ ਰਤਾ ਗ੍ਰਸਤ ਸਿਉ, ਕਹਿੰਦੇ ਗ੍ਰਸਤੀ ਵਿੱਚ ਕੀ ਰਤਿਆ ਪਿਆ, ਰੁੱਝਿਆ ਪਿਆ ਦਿਨ ਰਾਤ।
ਸਭ ਫੁੱਲਾਂ ਕੀ ਬਾਗਾ, ਇਹ ਸਾਰੀਆਂ ਫੁੱਲਾਂ ਦੀਆਂ ਖੇਡਾਂ। ਕਿਸੇ ਦੁੱਖ ਹੈ, ਕੋਈ ਸੁਖੀ ਹੈ, ਕੋਈ ਅੱਤ ਦਾ ਗਰੀਬ ਹੈ, ਕੋਈ ਅੱਤ ਦਾ ਅਮੀਰ ਹੈ, ਇਹ ਖੇਡ ਹੈ। ਮੇਰੀ ਮੇਰੀ ਕਿਆ ਕਰ, ਇਹਨੇ ਕਹਿੰਦੀ ਮੇਰੀ ਮੈਂ ਮੇਰੀ ਮੈਂ ਕਰਦਾ, ਕਿਉਂਕਿ ਬੱਕਰੀ ਵੀ ਮੈਂ ਮੈਂ ਕਰਦੀ, ਮੁੱਲ ਕਾਇ ਕੋਈ ਨਹੀਂ ਉਹਦਾ ਪੈਂਦਾ। ਪੈਣਾ ਭਾਈ ਤੇਰਾ ਵੀ ਕੋਈ ਮੁੱਲ ਨਹੀਂ ਹੈ। ਹਾੜ ਜਰੇ ਜੈਸੇ ਲੱਕੜੀ ਕਾ ਤੂਲਾ, ਕੇਸ ਜਰੇ ਜੈਸੇ ਘਾਸ ਕਾ ਪੂਲਾ। ਕਹਿੰਦੇ ਕੇਸ ਇਸ ਤਰ੍ਹਾਂ ਜਲ ਜਾਣਗੇ ਜਿਵੇਂ ਘਾਹ ਦੇ ਪੂਲੇ ਨੂੰ ਅੱਗ ਲੱਗਦੀ ਹੈ ਨਾ, ਇੱਕ ਸਕਿੰਟ ਵਿੱਚ ਜਲ ਕੇ ਰਾਖ ਹੋ ਜਾਂਦਾ, ਇਸ ਤਰ੍ਹਾਂ ਤੇਰੇ ਕੇਸ ਜਲ ਜਾਣਗੇ। ਹੱਡੀਆਂ ਤੇਰੀਆਂ ਇਸ ਤਰ੍ਹਾਂ ਜਲਣਗੀਆਂ ਜਿਵੇਂ ਲੱਕੜ ਜਲਦੀ ਹੈ। ਚੰਮ ਤੇਰਾ ਜਲ ਜਾਏਗਾ, ਕਿਸੇ ਕੰਮ ਨਹੀਂ ਆਏਗਾ। ਤੇ ਸਤਿਗੁਰੂ ਕਹਿੰਦੇ ਨੇ ਜੇ ਕੋਈ ਰੋਂਦਾ ਹੈ, ਮਾਟੀ ਮਾਟੀ ਹੋਈ ਇੱਕ ਰੋਵਣ ਹਰੇ ਕੀ ਤੇ। ਕਹਿੰਦੇ ਕਿਤੇ ਬ੍ਰਹਮ ਵਿਚਾਰ ਕਰੋ, ਇਹ ਤਾਂ ਇੱਕ ਪ੍ਰਾਹੁਣਾ ਆਇਆ ਸੀ, ਇਸ ਸੰਸਾਰ ਦੀ ਯਾਤਰਾ ਸੰਪੂਰਨ ਕਰਕੇ ਤੁਰਦਾ ਬਣਿਆ। ਪਰ ਉੱਥੇ ਮੇਰੇ ਵਰਗੇ ਨੂੰ ਵੀ ਕਿਹਾ ਹੈ, ਫਰੀਦਾ ਪਰ ਉਸੀ ਕੇ ਜੋ ਹੁਆ ਤੂੰ ਆਪਣੇ ਪੀ ਜਾ। ਇਹ ਨਾ ਸਮਝੀ ਕਿਸੇ ਦੇ ਅੰਗੀਠਾ ਬਲਿਆ, ਇਹ ਨਾ ਸਮਝੀ ਗੁਆਂਢੀ ਦੇ ਅਰਥੀ ਉੱਠੀ ਹੈ, ਇੱਕ ਦਿਨ ਤੇਰਾ ਵੀ ਨੰਬਰ ਪੱਕਾ ਲੱਗਣਾ ਹੈ। ਕਦੋਂ ਲੱਗ ਜਾਣਾ ਹੈ ਕੋਈ ਨਹੀਂ ਪਤਾ। ਰੋਵਣ ਹਾਰੈ ਝੂਠ ਕਮਾਨਾ। ਕਹਿੰਦੇ ਜੇ ਰੋਣਾ ਤੇ ਝੂਠ ਵਿਆਜ ਰਿਹਾ, ਇਕੱਠਾ ਕਰ ਰਹੇ। ਹੱਸ ਹੱਸ ਸੋਗ ਕਰਤ ਬੇਗਾਨਾ, ਹੱਸਦਾ ਹੈ, ਖੁਸ਼ੀ ਮਨਾਨਾ ਹੈ, ਸੋਗ ਦੁੱਖ ਮਨਾਨਾ ਹੈ, ਪਰ ਕਿਹਦੇ ਲਈ? ਬੇਗਾਨਾ, ਆਪਣੇ ਲਈ ਨਹੀਂ, ਬਗਾਨਿਆਂ ਲਈ। ਹੁਣ ਕਵਾਂਗੇ ਜੀ ਆਪਣੇ ਕਿਹਾ ਸਤਿਗੁਰਾਂ ਨੇ, ਤੇ ਸਤਿਗੁਰਾਂ ਨੇ ਬੇਗਾਨੇ ਆਪਣਿਆਂ ਨੂੰ ਵੀ ਕਹਿ ਦਿੱਤਾ। ਕਿਉਂ ਕਿਹਾ? ਸਤਿਗੁਰੂ ਕਹਿੰਦੇ ਨੇ ਪੂਰਬ ਜਨਮ ਕੇ ਮਿਲੈ ਸੰਜੋਗੀ, ਅੰਤਹਿ ਕੋ ਨਾ ਸਹਾਈ। ਪੂਰਬਲੇ ਜਨਮਾਂ ਦੇ ਸੰਜੋਗੀ ਨੇ, ਕਿਸੇ ਦਾ ਕਰਜ਼ਾ ਲਿਆ ਤੇ ਕਿਸੇ ਦਾ ਕਰਜ਼ਾ ਦੇਣਾ। ਕੋਈ ਮਾਂ-ਬਾਪ ਬਣ ਕੇ ਆਇਆ, ਕੋਈ ਤੇਰਾ ਧੀਆਂ ਪੁੱਤ ਬਣ ਕੇ ਆਇਆ, ਕਰਜ਼ੇ ਦੀਆਂ ਖੇਡਾਂ ਨੇ ਸਭ। ਸਤਿਗੁਰੂ ਕਹਿੰਦੇ ਨੇ ਚਾਹੇ ਹੱਸ ਰਹੇ ਹੈ, ਖੁਸ਼ੀ ਮਨਾ ਰਹੇ ਹੈ, ਗਮੀ ਮਨਾ ਰਹੇ ਹੈ, ਪਰ ਸਿਰਫ ਤੇ ਸਿਰਫ ਕੂੜ ਵਿਆਜ ਰਿਹਾ, ਹੋਰ ਕੁਝ ਨਹੀਂ ਕਰ ਰਿਹਾ। ਕਿਉਂਕਿ ਨੱਚਿਆ ਟੱਪਿਆ ਭਗਤ ਨਾ ਹੋਏ, ਭਗਤੀ ਨਹੀਂ ਹੁੰਦੀ ਨੱਚਣ ਟੱਪਣ ਦੇ ਨਾਲ। ਨੱਚਣ ਕੁੱਦਣ ਮਨ ਕਾ ਚਾਓ, ਨਾਨਕ ਜਿਨ ਮਨ ਭਉ ਤਿਨਾ ਮਨ ਭਾਉ। ਜਿਹਨੇ ਮਨ 'ਚ ਨਿਰਮਲ ਡਰ ਹੋਏਗਾ ਉਹਦੇ ਮਨ 'ਚ ਪ੍ਰੇਮਾ ਭਗਤੀ ਆਏਗੀ, ਤੇ ਜਿਹਦੇ ਡਰ ਹੀ ਨਹੀਂ ਉਹਦੇ ਪ੍ਰੇਮਾ ਭਗਤੀ ਨਹੀਂ ਪਨਪ ਸਕਦੀ। ਤੇ ਪ੍ਰੇਮਾ ਭਗਤੀ ਤੋਂ ਬਿਨਾਂ ਅਨਹਦ ਵਾਜੇ ਨਹੀਂ ਵੱਜਦੇ, ਉਸ ਤੋਂ ਬਿਨਾਂ ਪਰਮਾਤਮਾ ਨਹੀਂ ਮਿਲਦਾ।
ਨਿਰਮਲ ਡਰ ਚਾਹੀਦਾ ਵੀ ਮੈਨੂੰ ਦੇਖ ਰਿਹਾ, ਤੱਕ ਰਿਹਾ, ਇੱਕ ਇੱਕ ਮੇਰੀ ਰਗ ਤੋਂ ਵਾਕਫ ਹੈ। ਤੇ ਸਤਿਗੁਰੂ ਕਹਿੰਦੇ ਨੇ ਜੋ ਕੁਝ ਕਰ ਰਹੇ ਹੈ ਇਹ ਸਭ ਕੁਝ ਝੂਠ ਪਸਾਰਾ ਹੈ। ਕੋ ਮੂਆ ਕਾ ਕਹਿ ਕਰ ਗਾਵਨ, ਕੋ ਰੋਵੈ ਕੋ ਹੱਸ ਹੱਸ ਪਾਵਨ ਰਹਾਉ। ਕੋਈ ਮਰਿਆ, ਕੋਈ ਗਾਣੇ ਗਾ ਰਿਹਾ, ਕੋਈ ਮਰੇ ਹੋਏ ਨੂੰ ਰੋ ਰਿਹਾ ਤੇ ਕੋਈ ਗਾਣੇ ਗਾ ਕੇ ਹੱਸ ਰਿਹਾ। ਇਹ ਸੰਸਾਰ ਦੀ ਖੇਡ ਹੈ। ਰਹਾਉ ਵਿਸ਼ਰਾਮ ਕੇਂਦਰੀ ਪਾਸੋਂ ਜਾ ਕੇ ਵਿਸ਼ਰਾਮ ਦੇ ਕੇ ਕੇਂਦਰੀ ਪਾਸੋਂ ਜਾਂਦੇ ਨੇ।
ਬਾਲ ਵਿਵਸਥਾ ਤੇ ਬਿਰਧਨ।
ਕਹਿੰਦੇ ਭਾਈ ਤਿੰਨ ਹੀ ਅਵਸਥਾਵਾਂ ਨੇ ਜ਼ਿੰਦਗੀ ਦੀਆਂ, ਤਿੰਨ ਤੋਂ ਚੌਥਾ ਪੜਾਅ ਨਹੀਂ ਹੈ, ਪਰ ਉਹ ਗੱਲ ਅਵਸਥਾ ਅਲੱਗ ਹੈ। ਗੁਰਮੁਖ ਬੁੱਢੇ ਕਦੇ ਨਹੀਂ ਜਿਨ੍ਹਾਂ ਅੰਤਰ ਸੁਰਤ ਗਿਆਨ, ਉਹ ਅਵਸਥਾ ਅਲੱਗ ਹੈ। ਸਰੀਰ ਕਰਕੇ ਗੁਰਮੁਖ ਬੁੱਢੇ ਹੋ ਜਾਂਦੇ ਨੇ, ਪਰ ਮਨ ਕਰਕੇ ਨਹੀਂ ਹੁੰਦੇ। ਅਸੀਂ ਤਾਂ ਮਾਫ ਕਰਨਾ ਮਨ ਕਰਕੇ ਬੁੱਢੇ ਹੋਏ ਪਏ ਆ ਟਾਈਮ ਤੋਂ ਪਹਿਲਾਂ। ਤੇ ਸਤਿਗੁਰੂ ਕਹਿੰਦੇ ਨੇ ਬਾਲ ਵਿਵਸਥਾ ਤੇ ਬਿਰਧਾ, ਬਚਪਨ ਦੀ ਅਵਸਥਾ ਹੈ ਤੇ ਉਸ ਤੋਂ ਬਾਅਦ ਜਵਾਨੀ, ਉਸ ਤੋਂ ਬਾਅਦ ਬੁਢਾਪਾ, ਤਿੰਨ ਹੀ ਅਵਸਥਾਵਾਂ ਨੇ ਜਿਹਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬੜੇ ਪਿਆਰ, ਬੜੇ ਸਾਫ਼ ਲਫ਼ਜ਼ਾਂ 'ਚ ਡਿਕਲੇਅਰ ਕੀਤਾ।
ਬਾਲ ਜਵਾਨੀ
ਅਰ ਬਿਰਧ ਫੁਨ, ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਕਹਿੰਦੇ ਯਾਦ ਰੱਖੀ, ਬਚਪਨਾ ਹੈ, ਜਵਾਨੀ ਹੈ ਤੇ ਬੁਢਾਪਾ ਹੈ, ਪਰ ਨਾਮ ਤੋਂ ਬਿਨਾਂ ਜੇ ਨਾਮ ਨਹੀਂ ਜਪਿਆ ਤੇ ਇੰਜ ਸਮਝ ਲੈ ਕੀਤਾ ਕੁਝ ਨਹੀਂ ਹੈ, ਸਿਰਫ ਕੂੜ ਇਕੱਠਾ, ਕੂੜ ਹੀ ਵਿਆਜੈ। ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ, ਸਾਰਾ ਕੁਝ ਝੂਠ। ਬਿਰਥਾ ਭਾਵ ਵਿਅਰਥ ਸਮਝਣਾ ਕਰ ਵੀ ਜੇ ਨਾਮ ਨਹੀਂ ਜਪਿਆ। ਹੁਣ ਕਹਾਂਗੇ ਜੀ ਨਾਮ ਨਾਲ ਕੀ ਹੁੰਦਾ ਹੈ? ਭਾਈ ਅੰਨ ਦੇ ਨਾਲ ਕੀ ਹੁੰਦਾ ਹੈ? ਤਾਕਤ ਮਿਲਦੀ ਹੈ। ਅੰਨ ਨਾਲ ਮਨ ਨੂੰ, ਤਨ ਨੂੰ ਤਾਕਤ ਮਿਲਦੀ ਹੈ, ਨਾਮ ਬਾਣੀ ਨਾਲ ਮਨ ਨੂੰ ਤਾਕਤ ਮਿਲਦੀ ਹੈ ਪੰਜ ਚੋਰਾਂ ਤੋਂ ਲੜਨ ਦੀ। ਅੱਜ 99% ਰੋਗ ਹੀ ਸਾਡੇ ਮਨ ਦੇ ਨੇ, 99%। ਪਰ ਜੇ ਕਿਧਰੇ ਨਾਮ ਜਪਿਆ ਹੁੰਦਾ ਤੇ ਰੋਗਾਂ ਤੋਂ ਨਿਵਰਤੀ ਮਿਲ ਜਾਂਦੀ ਨਾ। ਸਤਿਗੁਰੂ ਕਹਿੰਦੇ ਨੇ ਤਿੰਨ ਹੀ ਅਵਸਥਾਵਾਂ ਨੇ, ਬਚਪਨਾ, ਜਵਾਨੀ ਤੇ ਬੁਢਾਪਾ।
ਪਹੁੰਚਣਾ ਮੂਕਾ ਫਿਰ ਪਛਤਾਨਾ।
ਪਹੁੰਚ ਨ ਮੂਕਾ। ਕਹਿੰਦੇ ਭਾਈ ਇੱਕ ਗੱਲ ਯਾਦ ਰੱਖੀ, ਪਹੁੰਚ ਨ ਮੂਕਾ, ਪਰ ਪਰਮੇਸ਼ਰ ਦੀ ਪਕੜ ਤੋਂ ਬਿਨਾ, ਅੱਪੜ ਤੋਂ ਬਿਨਾ, ਜੇ ਪਰਮੇਸ਼ਰ ਤੱਕ ਨਹੀਂ ਪਹੁੰਚਿਆ ਨਾ, ਮਨੁੱਖੇ ਜਾਮੇ 'ਚ ਮੁੱਕ ਗਿਆ, ਇਸ ਸੰਸਾਰ ਤੋਂ ਕੂਚ ਕਰ ਗਿਆ, ਸਵਾਸ ਸੰਪੂਰਨ ਹੋਏ, ਫਿਰ ਪਛਤਾਨਾ, ਫਿਰ ਪਛਤਾਣਾ ਹੀ ਪਏਗਾ, ਹੋਰ ਕੁਝ ਹੱਥ ਨਹੀਂ ਆਏਗਾ। ਰੈਣ ਗਈ ਮਤ ਦਿਨ ਭੀ ਜਾਏ। ਕਹਿੰਦੇ ਐਸੀ ਅਵਸਥਾ ਨਾ ਹੋ ਜਾਏ ਕਿ ਦਿਨ ਹੀ ਚਲਾ ਗਿਆ, ਰਾਤ ਵੀ ਐਵੇਂ ਟਪਾ ਦੇਵੇ, ਤੇ ਜੇ ਰਾਤ ਟੱਪ ਗਈ ਤੇ ਦਿਨ ਕਾਰਾਂ ਵਿਹਾਰਾਂ 'ਚ ਟਪਾ ਦੇ। ਜਿਹਨੂੰ ਸਤਿਗੁਰੂ ਕਹਿੰਦੇ ਨੇ, ਰਾਤ ਜੇ ਸੋਵੈ ਦਿਨ ਕਰੈ ਕਾਮ, ਇੱਕ ਖਿਨ ਨਾ ਲੇ ਹਰ ਕੋ ਨਾਮ। ਕਹਿੰਦੇ ਇੱਕ ਖਿਣ ਮਾਤਰ ਨਾਮ ਨਹੀਂ ਕਦੇ ਜਪਦਾ, ਰਾਤ ਨੂੰ ਸੋ ਕੇ ਟਪਾ ਦਿੰਦਾ ਹੈ। ਸੋਣਾ 6 ਘੰਟੇ ਪਰਫੈਕਟ ਮੰਨਿਆ ਸਤਿਗੁਰਾਂ ਨੇ। ਇਤ ਸੁਤੈ ਇਤ ਖਾਧੈ ਮਤ ਪੀਵੀਐ ਮਨ ਮੈਂ ਚੱਲੈ ਵਿਕਾਰ। ਕਹਿੰਦੇ ਇੰਨਾ ਸੋਈ ਨਾ ਜਿੰਨਾ ਮਨ ਵਿਕਾਰੀ ਹੋ ਜਾਏ, 6 ਘੰਟੇ ਪਰਫੈਕਟ ਨਹੀਂ, ਪਰ ਜੇ 10-10 12-12 ਘੰਟੇ ਸੋਏਗਾ, ਪੇਟ ਭਰਿਓ ਪਸ਼ੂਆ ਜਿਉ ਸੋਇਓ ਮਨੁੱਖ ਮਾਨਸ ਜਨਮ ਹੈ ਹਾਰਿਓ ਰੇ, ਫਿਰ ਮਨੁੱਖਾ ਜਾਮਾ ਆ ਜਾਏਗਾ। ਸਤਿਗੁਰੂ ਕਹਿੰਦੇ ਭਾਈ ਪਹੁੰਚੇ ਨਾ ਮੂਕਾ ਫਿਰ ਪਛਤਾਨਾ। ਨਾ ਪਰਮਾਤਮਾ ਤੱਕ ਕੋਈ ਪਹੁੰਚ ਕੀਤੀ ਹੈ, ਨਾ ਕਦੇ ਸੇਵਾ ਸਿਮਰਨ ਕੀਤਾ ਹੈ, ਸੰਸਾਰ ਤੋਂ ਮੁੱਕ ਗਿਆ, ਚੱਲਦਾ ਬਣਿਆ, ਫਿਰ ਪਛਤਾਨਾ, ਫਿਰ ਪਛਤਾਣਾ ਪਏਗਾ। ਤ੍ਰਿਹੁ ਗੁਣ ਮੈਂ ਵਰਤੈ ਸੰਸਾਰ, ਰਾਜਸੀ ਤਾਮਸੀ ਤੇ ਸਾਤਕੀ, ਰਜੋਗੁਣ ਤਮੋਗੁਣ ਤੇ ਸਤੋਗੁਣ, ਇਹਨਾਂ ਵਿੱਚ ਸਾਰਾ ਸੰਸਾਰ ਦਿਨ ਰਾਤ ਲੱਗਿਆ, ਦਿਨ ਰਾਤ, ਇੱਕ ਟਾਈਮ ਨਹੀਂ, ਦਿਨ ਰਾਤ ਲੱਗਿਆ ਪਿਆ, ਵਰਤ ਰਹੇ ਨੇ ਤਿੰਨ ਗੁਣ ਮਾਇਆ ਦੇ।
ਨਰਕ ਸੁਰਗ ਫਿਰ ਫਿਰ ਅਵਤਾਰ।
ਕਹਿੰਦੇ ਜਿਹੜਾ ਤਿੰਨਾਂ ਗੁਣਾਂ ਚ ਤ੍ਰਿਗੁਣੀ ਮਾਇਆ ਵਿੱਚ ਉਲਝ ਗਿਆ, ਫਿਰ ਜੰਮ ਜੰਮ ਮਰੈ ਮਰੈ ਫਿਰ ਜੰਮੈ ਬਹੁਤ ਸਜਾਏ ਪਿਆ ਦਿਸ ਲੰਮੈ। ਫਿਰ ਜੰਮਣ ਮਰਨ ਦਾ ਗੇੜ ਹੈ, ਫਿਰ ਉਹ ਨਰਕ ਤੇ ਸੁਰਗ ਦੇ ਵਿੱਚ ਜਾਂਦਾ ਹੈ, ਫਿਰ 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 ਅਵਤਾਰ ਆ, ਫਿਰ ਜਨਮ ਦਾ, ਫਿਰ ਮਰਦਾ, ਬਸ ਇਸ 'ਚ ਲਿਪਟ ਜਾਂਦਾ। ਪਰ ਸਤਿਗੁਰਾਂ ਨੇ ਜਨਮ ਲੈਣਾ ਸਭ ਤੋਂ ਭਿਆਨਕ ਸਜ਼ਾ ਮੰਨੀ, ਸਭ ਤੋਂ ਭਿਆਨਕ ਸਜ਼ਾ। ਕੁੰਭੀ ਨਰਕ ਜਠਰਾਗ ਨੂੰ ਸਭ ਤੋਂ ਭਿਆਨਕ ਸਜ਼ਾ ਮੰਨਣਾ ਕੀਤਾ ਸਤਿਗੁਰ ਦੀ ਬਾਣੀ ਨੇ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਜੇ ਨਾਮ ਨਹੀਂ ਜਪਿਆ ਸੁਰਗ ਨਰਕ ਚ ਜਾਏਗਾ, ਜਾਏਗਾ, ਰੋਕਣੀਆਂ ਕੋਈ ਨਹੀਂ।
ਪਰ ਬਾਬਾ ਕਬੀਰ ਸਾਹਿਬ ਕਹਿੰਦੇ, ਮੈਂ ਨਾਮ ਜਪ ਲਿਆ। ਕਬੀਰ ਸੁਰਗ ਨਰਕ ਤੇ ਮਹਿ ਰਹਿਓ, ਸਤਿਗੁਰ ਤੇ ਕੇ ਪ੍ਰਸਾਦ। ਸੁਰਗ ਤੇ ਨਰਕ ਦੇ ਗੇੜ ਤੋਂ ਹੀ ਮੈਂ ਬਚ ਗਿਆ, ਨਾ ਮੈਂ ਸੁਰਗਾਂ 'ਚ ਜਾਣਾ, ਨਾ ਮੈਂ ਨਰਕਾਂ 'ਚ ਜਾਣਾ। ਹੁਣ ਮੈਂ ਇੱਕ ਮਿੱਕ ਹੋ ਗਿਆ। ਰਾਮ ਕਬੀਰ ਏਕ ਭਏਨ ਕੋਈ ਨਾ ਸਕੈ ਪਛਾਨ। ਹੁਣ ਇੱਕ ਹੋ ਗਿਆ ਉਹਦੇ ਨਾਲ, ਨਾ ਮੈਂ ਸਵਰਗ 'ਚ ਜਾਣਾ, ਨਾ ਮੈਂ ਨਰਕ 'ਚ ਜਾਣਾ, ਮੈਂ ਉਹਦੇ ਨਾਲ ਅਭੇਦ ਹੋ ਗਿਆ, ਉਹਦੇ ਵਿੱਚ ਸਮਾ ਜਾਣਾ। ਤੇ ਸਤਿਗੁਰੂ ਕਹਿੰਦੇ ਨੇ, ਜੇ ਨਾਮ ਨਹੀਂ ਜਪਿਆ ਤਾਂ ਫਿਰ ਇਹ ਗੇੜ ਹੈ, ਸ਼ਗਨ ਅਪਸ਼ਗਨ ਵੀ ਹੈ, ਕਿਉਂਕਿ ਸ਼ਗਨ ਅਪਸ਼ਗਨ ਤਿਸ ਕੋ ਲੱਗੈ ਜਿਸ ਚੀਤ ਨ ਆਵੈ। ਜੇ ਤੈਨੂੰ ਸ਼ਗਨ ਅਪਸ਼ਗਨ ਲੱਗਦੇ ਨੇ, ਤੈਨੂੰ ਜਮਾਂ ਦਾ ਡਰ ਸਤਾ ਰਿਹਾ, ਨਰਕ ਸੁਰਗ ਦਾ ਗੇੜ ਸਤਾ ਰਿਹਾ, ਤੇ ਇਹਦਾ ਮਤਲਬ ਅਜੇ ਤੱਕ ਤੂੰ ਨਾਮ ਜਪਿਆ ਹੀ ਨਹੀਂ, ਨਾਮ ਤੋਂ ਕੋਸੋਂ ਦੂਰ ਹੈ। ਕਹੋ ਨਾਨਕ ਜੋ ਲਾਇਆ ਨਾਮ। ਕਹਿੰਦੇ ਦਾਸ ਨਾਨਕ ਗੁਰੂ ਅਰਜਨ ਸਾਹਿਬ ਵੀ ਕਹਿੰਦੇ ਨੇ, ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦਿਆਂ ਹੋਏ ਸ਼ਬਦ ਦੀ ਸਮਾਪਤੀ ਕਰਦੇ ਨੇ। ਕਹਿੰਦੇ ਦਾਸ ਨਾਨਕ ਕਹਿੰਦਾ, ਭਾਈ ਜੋ ਲਾਇਆ ਨਾਮ, ਜਿਹੜਾ ਵੀ ਨਾਮ ਵਿੱਚ ਲੱਗਿਆ ਜਾਂ ਪ੍ਰਮਾਤਮਾ ਨੇ ਲਾਇਆ, ਸਫਲ ਜਨਮ ਤਾ ਕਾ ਪਰਵਾਨ। ਕਹਿੰਦੇ ਉਹਦਾ ਜਨਮ ਵੀ ਸਫਲਾ ਹੋ ਗਿਆ ਤੇ ਇਸ ਸੰਸਾਰ 'ਚ ਆਣਾ ਵੀ ਪ੍ਰਵਾਨ ਤੇ ਸੰਸਾਰ ਤੋਂ ਜਾਣਾ ਵੀ ਪ੍ਰਵਾਨ। ਕਿਉਂਕਿ ਸਤਿਗੁਰੂ ਤਾਂ ਹੀ ਤਾਂ ਕਹਿੰਦੇ ਨੇ, ਰੇ ਰੇ ਦਰਗਹਿ ਕਹੈ ਨਾ ਕਹੂ ਆਓ ਬੈਠਾ ਦਰ ਸਭ ਦੇਉ। ਪਰ ਜਿਹਨੇ ਨਾਮ ਜਪਿਆ ਉਹਦੀ ਅਵਸਥਾ ਹੈ। ਇਸ ਲਈ ਸਤਿਗੁਰੂ ਕਹਿੰਦੇ ਨੇ, ਜੇ ਗਮ ਗਏ ਦਾ ਵਿਰਾਗ ਕਰ ਰਹੇ ਹੈ ਜਾਂ ਆਏ ਦੀ ਖੁਸ਼ੀ ਮਨਾ ਰਹੇ ਹੈ, ਤੂੰ ਸਿਰਫ ਕੂੜ ਵਿਆਜ ਰਿਹਾ, ਹੋਰ ਕੁਝ ਨਹੀਂ, ਜੇ ਨਾਮ ਨਹੀਂ ਜਪਿਆ। ਨਾਮ ਤੋਂ ਬਿਨਾ ਗਤ ਨਹੀਂ ਹੈ, ਨਾਮ ਤੋਂ ਬਿਨਾ ਪਤ ਨਹੀਂ, ਨਾਮ ਤੋਂ ਬਿਨਾ ਕੋਈ ਆਸਰਾ ਨਹੀਂ। ਜਿਹਨੇ ਨਾਮ ਦਾ ਆਸਰਾ ਲਿਆ, ਉਹਦਾ ਜੰਮਣ ਮਰਨ ਦਾ ਗੇੜ ਵੀ ਖਤਮ, ਉਹਦਾ ਜਨਮ ਵੀ ਸਫਲ ਹੋ ਚੁੱਕਿਆ ਮਨੁੱਖਾ ਜਨਮ, ਤੇ ਉਹਦਾ ਆਇਆ ਵੀ ਇਸ ਸੰਸਾਰ 'ਚ ਪ੍ਰਵਾਨ ਹੋ ਚੁੱਕਿਆ। ਨਹੀਂ ਤਾਂ ਭਾਈ ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਵੀ ਚੱਲਣਾ, ਗਵਨ ਕਰਨ ਸਿਰ ਉੱਪਰ ਮਰਨਾ। ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਇਹਨੂੰ ਸੱਚ ਮੰਨੀ ਬੈਠਾ ਹੈ, ਪਰ ਕਹਿੰਦੇ ਯਾਦ ਰੱਖੀ, ਜਾਗ ਜਾ ਇਸ ਸੰਸਾਰ ਵਿੱਚ ਗਫਲਤ ਦੀ ਨੀਂਦ ਕਿਉਂ ਸੁੱਤਾ ਹੈ? ਨਾਮ ਜਪ, ਨਾਮ ਧਿਆਣਾ ਕਰ, ਤਾਂ ਕਿ ਆਇਆ ਵੀ ਤੇਰਾ ਸਫਲਾ, ਤੇਰਾ ਗਿਆ ਵੀ ਸਫਲਾ। ਕਿਉਂਕਿ ਜਿਵੇਂ ਬੱਚਾ ਗਲਤੀ ਕਰਦਾ ਨਾ, ਮਾਂ-ਬਾਪ ਦਾ ਫਰਜ਼ ਹੈ ਵੀ ਬਾਰ-ਬਾਰ ਬੱਚੇ ਨੂੰ ਸਮਝਾਉਣਾ, ਪੁੱਤਾ ਗਲਤੀ ਨਾ ਕਰ, ਜ਼ਿੰਦਗੀ ਬਰਬਾਦ ਹੋ ਜਾਏਗੀ।
ਇਸ ਤਰ੍ਹਾਂ ਪਿਓ ਵੀ ਸਾਡਾ ਗੁਰੂ ਨਾਨਕ ਸਾਹਿਬ ਬਾਰ-ਬਾਰ ਸਮਝਾਉਂਦੇ ਨੇ, ਭਾਈ ਗਲਤੀ ਨਾ ਕਰ, ਨਾ ਤਾਂ ਐਸ਼ੋ ਵਰਜ ਭੋਗਣ ਆਇਆ, ਨਾ ਇਸ ਸੰਸਾਰ ਦੇ ਰੰਗ ਨਾਟਕ ਚੇਤਕ ਭੋਗਣ ਆਇਆ। ਸਿਰਫ ਮਨੁੱਖਾ ਜਾਮਾ ਮਿਲਿਆ ਇਹ ਪੰਜ ਭੂਤਕ ਦੇਹੀ ਨੂੰ ਸਫਲਾ ਕਰਨ ਦਾ, ਸੰਪੂਰਨ ਕਰਨ ਦਾ, ਪ੍ਰਮਾਤਮਾ ਦਾ ਦੀਦਾਰਾ ਪਾਉਣ ਦਾ, ਹੋਰ ਸਫਲ ਕੰਮ ਨਹੀਂ ਹੈ। ਇਹ ਪੰਜ ਭੂਤਕ ਤਾਂ ਸਰੀਰ ਮਿਲਿਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਦਿਓ ਅਸੀਸ, ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਦੇ ਨਾ ਛੂਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ। ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ, ਜਿਉ ਹੋਵੈ ਸਹਿ ਸਮੇਤ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।